ਦੇਸ਼ ਦੇ ਅੰਦਰ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ। ਇੱਕ ਜੂਨ ਨੂੰ ਸੂਬੇ Punjab ਦੇ ਅੰਦਰ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਨੇ ਜਿਹੜੀਆਂ ਹੋਣ ਜਾ ਰਹੀਆਂ ਨੇ। ਭਾਜਪਾ ਵੱਲੋਂ ਮਹਾਰਾਣੀ ਪ੍ਰਨੀਤ ਕੌਰ, ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ, ਕਾਂਗਰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਤੇ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਨੇ ਜਿਹੜੇ ਮੈਦਾਨ ਵਿੱਚ ਨੇ। ਆਮ ਜਨਤਾ ਨਾਲ ਗੱਲ ਕਰਦੇ ਆ, ਕੀ ਕਹਿੰਦੇ ਨੇ, ਕਿਸ ਨੂੰ ਦੇਣਗੇ ਵੋਟ?
ਕੰਮ ਤਾਂ ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੇ ਕਰਨੇ, ਮੋਟਰਾਂ ਦੇ ਬਿੱਲ ਸਾਡੇ ਮਾਫ ਕਰੇ, ਟਰੈਕਟਰ ਦਾ ਟੈਕਸ ਤੋੜਿਆ।
ਵੋਟ ਅਕਾਲੀ ਦਲ ਨੂੰ ਦੇਵਾਂਗੇ। ਜ਼ਿਮੀਂਦਾਰਾਂ ਨੂੰ ਮੋਟਰਾਂ ਫ੍ਰੀ ਕਰੀਆਂ ਹੋਈਆਂ ਨੇ ਹੈਗੀਆਂ।
ਦੇਸ਼ ਦੇ ਅੰਦਰ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ। ਜੇ ਗੱਲ ਸੂਬੇ Punjab ਦੀ ਕੀਤੀ ਜਾਵੇ ਤਾਂ ਇੱਕ ਜੂਨ ਨੂੰ ਸੂਬੇ Punjab ਦੇ ਅੰਦਰ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਨੇ ਜਿਹੜੀਆਂ ਹੋਣ ਜਾ ਰਹੀਆਂ ਨੇ। ਅਸੀਂ ਖੜੇ ਹਾਂ ਸ਼ਹਿਰ ਨਾਭਾ ਦੇ ਅੰਦਰ, ਜੋ ਲੋਕ ਸਭਾ ਪਟਿਆਲਾ ਦਾ ਸ਼ਹਿਰ ਹੈ, ਜਿੱਥੇ ਭਾਜਪਾ ਵੱਲੋਂ ਮਹਾਰਾਣੀ ਪ੍ਰਨੀਤ ਕੌਰ, ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ, ਕਾਂਗਰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਤੇ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਨੇ ਜਿਹੜੇ ਮੈਦਾਨ ਵਿੱਚ ਨੇ। ਸਬਜ਼ੀ ਮੰਡੀ ਨਾਭਾ ਦੇ ਅੰਦਰ ਖੜੇ ਆ ਕਿਉਂਕਿ ਇੱਥੇ ਹਰ ਰੰਗ ਹੈ। ਵਪਾਰੀ ਆ ਜਿਹੜਾ ਉਹ ਆਪਣੀ ਫਰੂਟ ਜਾਂ ਸਬਜ਼ੀ ਵੇਚਣ ਵਾਸਤੇ ਆਇਆ ਹੋਇਆ ਹੈ, ਮਜ਼ਦੂਰ ਆ ਜਿਹੜਾ ਢੋਆ ਢੋਆਈ ਕਰਨ ਵਾਸਤੇ ਆਇਆ ਹੋਇਆ ਹੈ ਔਰ ਆਮ ਜਨਤਾ ਜਿਹੜੀ ਸਬਜ਼ੀ ਖਰੀਦਣ ਵਾਸਤੇ ਆਈ ਹੋਈ ਹੈ। ਔਰ ਖਾਸ ਕਰਕੇ ਵੱਡੀ ਗਿਣਤੀ ਵਿੱਚ ਫਲਾਂ ਨਾਲ, ਸਬਜ਼ੀਆਂ ਨਾਲ ਭਰਪੂਰ ਇਸ ਮੰਡੀ ਦੇ ਅੰਦਰ ਉਹ ਵਪਾਰੀ ਵੀ ਮੌਜੂਦ ਹੈ ਜੋ ਸਬਜ਼ੀਆਂ ਖਰੀਦ ਕੇ ਜਾਂ ਰੇਹੜੀਆਂ ਲਾ ਕੇ ਜਾਂ ਟੈਂਪੂਆਂ ਰਾਹੀਂ ਪਿੰਡਾਂ ਵਿੱਚ ਸੜਕਾਂ ਤੇ ਸਬਜ਼ੀ ਵੇਚ ਕੇ ਆਪਣਾ ਤੇ ਪਰਿਵਾਰ ਦਾ ਢਿੱਡ ਭਰਦਾ ਹੈ। ਆਮ ਜਨਤਾ ਨਾਲ ਗੱਲ ਕਰਦੇ ਆ, ਕੀ ਕਹਿੰਦੇ ਨੇ, ਕਿਸ ਨੂੰ ਦੇਣਗੇ ਵੋਟ, ਕਿਉਂ ਦੇਣਗੇ, ਕੀ ਕੀਤਾ ਅੱਜ ਤੱਕ ਕਿਸ ਪਾਰਟੀ ਨੇ, ਕਿੰਨਾ ਕੁ ਵਿਕਾਸ ਹੋਇਆ, ਗੱਲਬਾਤ ਕਰਦੇ ਆ। ਆਓ ਆਮ ਜਨਤਾ ਨਾਲ। ਆਮ ਜਨਤਾ ਤੋਂ ਕੀ ਕਹਿੰਦੀ ਆ ਵੋਟਾਂ ਨੂੰ ਲੈ ਕੇ। ਬਾਈ ਕੀ ਹਾਲ ਆ?
ਵਧੀਆ ਜੀ।
ਕਿੱਥੋਂ ਆਏ ਹੋ?
ਉਹੀ ਪਿੰਡ ਹੈ ਜੀ।
ਕੀ ਲੈ ਕੇ ਆਏ ਹੋ?
ਕੱਦੂ।
ਕਿੰਨਾ ਕੁ?
ਬਾਈ ਹੁੰਦੇ ਪੰਜ ਚਾਰ ਕੁਇੰਟਲ।
ਪਹਿਲਾਂ ਵੀ ਲੈ ਕੇ ਆਉਣੇ ਹੋ?
ਡੇਲੀ ਆਉਣਾ ਜੀ।
ਵਿਕਦਾ ਸਹੀ ਰੇਟ?
ਨਾ ਜੀ, ਬੁਰਾ ਹਾਲ ਆ ਜੀ।
ਬੁਰਾ ਹਾਲ ਕਿਉਂ ਹੈ?
ਉਹ ਸਬਜ਼ੀ ਦੇਖੋ ਤਾਂ ਸਹੀ ਜੀ, ਗਰੇ ਲੱਗੇ ਪਏ ਨੇ ਸਬਜ਼ੀ। ਇੱਥੋਂ ਕਿਹੜਾ ਕਿਤੇ ਬਾਹਰ ਨੂੰ ਕਿਤੇ ਜਾਂਦੀ ਹੈ, ਕਿਤੇ ਜਿਹਦਾ ਬਾਹਰ ਵਪਾਰੀ ਭਰੇ ਫਿਰ ਤਾਂ ਸੌਦਾ ਵੇਚੇ। ਨਹੀਂ ਇੱਥੋਂ ਕਿਹੜਾ ਡਰਾਈਵਰ ਕਿੰਨਾ ਕੁ ਖਾ ਲੂਗਾ?
ਵਪਾਰੀ ਆਉਂਦਾ ਨਹੀਂ ਨਾਭੇ?
ਵਪਾਰੀ ਕੋਈ ਨਹੀਂ ਜੀ ਹੈਗਾ ਉਰੇ।
ਕਿਵੇਂ ਦੇਖਦੇ ਹੋ, ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ, ਮੈਦਾਨ 'ਚ ਨੇ ਸਾਰੇ?
ਸਾਡਾ ਤਾਂ ਜੀ ਜੀ ਨਹੀਂ ਕਰਦਾ ਕਿਸੇ ਨੂੰ ਵੋਟ ਪਾਉਣ ਨੂੰ।
ਕਿਉਂ, ਕੀ ਗੱਲ?
ਕੋਈ ਹੈ ਹੀ ਨਹੀਂ ਜੀ। ਦੱਸੋ ਕਿਹੜਾ ਕੈਂਡੀਡੇਟ ਆ, ਕੀ ਕਿਹਨੂੰ ਪਾਈਏ, ਬੋਲੋ।
ਨਹੀਂ, ਆਮ ਆਦਮੀ ਪਾਰਟੀ ਵੱਲੋਂ ਬਲਬੀਰ ਹੈ, ਬਲਬੀਰ ਸਿੰਘ ਖੜੇ ਨੇ, ਕਾਂਗਰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੇ, ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਨੇ, ਭਾਜਪਾ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਹੈ।
ਨਹੀਂ, ਜ਼ਿਮੀਦਾਰ ਦਾ ਕੀ ਕਰਨਗੇ ਜੀ, ਉਹ ਤਾਂ ਦੱਸੋ ਨਾ, ਇਹਨਾਂ ਦਾ ਏਜੰਡਾ ਕੀ ਆ, ਉਹ ਤਾਂ ਪਤਾ ਲੱਗੇ ਨਾ।
ਏਜੰਡੇ ਸਾਰੇ ਦੱਸ ਰਹੇ ਨੇ ਆਪਣੇ ਰੋਜ਼।
ਉਹ ਗੱਲਾਂ ਨੇ ਜੀ, ਕਿਹੜੇ ਕੌਣ ਵਾਅਦੇ ਪੂਰੇ ਕਰਦਾ? ਕੋਈ ਨਹੀਂ ਕਰਦਾ ਹੈ।
ਦੇਖੋ, ਇੱਕ ਹੀ ਹੱਕ ਹੈ ਹਰ ਇਨਸਾਨ ਕੋਲ ਵੋਟ ਪਾਉਣ ਦਾ, ਉਹਦਾ ਇਸਤੇਮਾਲ ਹੈ ਜਿਹੜਾ ਜ਼ਰੂਰ ਕਰਨਾ ਚਾਹੀਦਾ।
ਚਲੋ ਜੀ, ਹੁਣ ਤਾਂ ਵੈਸੇ ਅਸੀਂ ਤਾਂ ਆਪ ਵੱਲ- ਆਪ ਨਾਲ ਆਪ ਨੂੰ ਵੋਟ ਤਾਂ ਆਪ ਨੂੰ ਪਾਵਾਂਗੇ। ਬਸ ਉਹ ਮਜਬੂਰੀ ਜੀ ਹੋ ਗਈ ਇੱਕ, ਬਸ ਹੋਰ ਨਹੀਂ ਕੋਈ, ਬਸ ਜੀ ਨਹੀਂ ਕਰਦਾ।
ਮਜਬੂਰੀ 'ਚ ਪਾਓਗੇ?
ਹਾਂ, ਮਜਬੂਰੀ ਹੋ।
ਨਹੀਂ, ਕਿਸੇ ਪਾਰਟੀ ਨੇ ਵਿਕਾਸ ਕੀਤਾ ਹੋਵੇ, ਉਹਦੇ ਬਾਰੇ ਦੱਸੋ ਕੁਝ।
ਹਾਂ, ਵੈਸੇ ਆਪ ਦੇ ਕੰਮ ਵਧੀਆ ਨੇ, ਦੋ ਕੰਮ ਵਧੀਆ ਨੇ। ਇੱਕ ਤਾਂ ਖੇਤਾਂ ਨੂੰ ਨਹਿਰ ਦਾ ਪਾਣੀ ਲਾਇਆ ਜਿਹੜਾ, ਤੇ ਨੰਬਰ ਦੋ ਤੇ ਆ ਚਲੋ ਬਿਜਲੀ ਮਾਫ ਕਰੀ ਹੈ ਜਿਹੜੀ, ਇਹ ਜਿਵੇਂ ਬਹੁਤ ਫਾਇਦਾ ਹੋਇਆ।
ਮਤਲਬ ਭਗਵੰਤ ਮਾਨ ਦੇ ਦੋਨੋਂ ਕੰਮ ਵਧੀਆ ਨੇ।
ਦੋਹੇ ਕੰਮ ਵਧੀਆ ਨੇ, ਜਿਹੜਾ ਖੇਤਾਂ ਨੂੰ ਨਹਿਰ ਦਾ ਪਾਣੀ, ਸਾਡੇ ਖੇਤ ਪਾਣੀ ਨਹੀਂ ਜਾਂਦਾ ਤੇ ਪੱਕੇ ਪਾਈਪ ਦੱਬਦੇ ਜੀ, ਸਾਡੇ ਖੇਤ ਨੂੰ ਪਾਣੀ।
ਅੱਛਾ, ਪੈ ਗਏ ਪੱਕੇ ਪੈਪ ਪੈ ਗਏ?
ਪੱਕੇ ਪਾਈਪ।
ਸੁਣਿਆ ਤੁਸੀਂ, ਭਗਵੰਤ ਮਾਨ ਦੇ ਦੋ ਕੰਮ ਵਧੀਆ ਨੇ, ਪੱਕੇ ਪੈਪ ਪੈ ਗਏ, ਜਿਹੜਾ ਨਹਿਰਾਂ ਦਾ ਪਾਣੀ ਖੇਤਾਂ 'ਚ ਪਹੁੰਚ ਗਿਆ ਔਰ ਬਿਜਲੀ ਹੈ ਜਿਹੜੀ ਫ੍ਰੀ ਦਿੱਤੀ ਗਈ ਹੈ। ਬਾਈ, ਕਿਹੜਾ ਪਿੰਡ ਹੈ?
ਰਾਮਗੜ੍ਹ ਜੀ।
ਕੀ ਲੈ ਕੇ ਆਏ ਹੋ?
ਕੱਦੂ ਵੀਰੇ।
ਕਿੰਨਾ ਕੁ ਲਿਆਂਦਾ ਅੱਜ?
ਡੇਢ ਕੁ ਕੁਇੰਟਲ ਦੀਗਾ।
ਵਿਕ ਗਿਆ?
ਵਿਕ ਗਿਆ ਵੀਰੇ।
ਕਿਹਨੂੰ ਵੋਟ ਪਾਓਗੇ, ਕਿਵੇਂ ਦੇਖਦੇ ਹੋ?
ਵੋਟ ਵੀਰੇ ਅਸੀਂ ਪਾਵਾਂਗੇ ਆਮ ਪਾਰਟੀ ਨੂੰ।
ਅੱਛਾ, ਕੀ ਕਾਰਨ ਕੀ ਹੈ?
ਕਾਰਨ ਸਾਨੂੰ ਦਿਨ ਨੂੰ ਲਾਈਟ ਮਿਲਦੀ ਰਹੀ ਆ, ਚੌਵੀ ਘੰਟੇ ਮਿਲਦੀ ਰਹੀ ਆ। ਜਦੋਂ ਲਾਈਟ ਭੱਜ ਜਾਂਦੀ ਆ, ਕਿਆਰਾ ਗੱਭੇ ਸੁੱਕ ਜਾਂਦਾ, ਦੁੱਗਣਾ ਪਾਣੀ ਲੱਗਦਾ ਜਾਂ ਦੂਏ ਦਿਨ ਮੋਟਰ ਛੱਡਦੇ ਆਪਾਂ ਕਿੱਥੇ, ਉਹ ਦਿਨ ਫਾਈਨਲ ਹੋ ਗਿਆ, ਨਾਲੇ ਪਾਣੀ ਦੀ ਬਚਤ
ਮਤਲਬ ਕਿ ਨਹਿਰ ਦੇ ਪਾਣੀ ਨਾਲ ਸਾਰਾ ਦਿਨ ਪਾਣੀ ਚੱਲਦਾ ਰਹਿੰਦਾ ਕੱਸੀਆਂ 'ਚ।
ਚੱਲਦਾ ਰਹਿੰਦਾ। ਹਾਂਜੀ।
ਸੁਣਿਆ ਤੁਸੀਂ, ਭਗਵੰਤ ਮਾਨ ਵੱਲੋਂ ਜੋ ਨਹਿਰਾਂ 'ਚ ਪਾਣੀ ਆ ਜਿਹੜਾ ਕੱਸੀਆਂ 'ਚ ਦਿੱਤਾ ਗਿਆ, ਉਹਦੇ ਤੋਂ ਕਿਸਾਨ ਨੇ ਜਿਹੜੇ ਖਾਸ ਕਰਕੇ ਜਿਹੜੇ ਸਬਜ਼ੀ ਦਾ ਕੰਮ ਕਰਦੇ ਨੇ, ਛੋਟੇ ਕਿਸਾਨ ਨੇ, ਉਹ ਖੁਸ਼ ਨੇ। ਕੋਈ ਕੀ ਹਾਲ ਚਾਲ ਹੈ?
ਠੀਕ ਹੈ ਸਾਹਿਬ ਜੀ।
ਕਿਹਨੂੰ ਵੋਟ ਪਾਓਗੇ? ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ।
ਇਹ ਹਾਲੇ ਟਾਈਮ ਦੱਸੂਗਾ ਜੀ।
ਨਹੀਂ, ਟਾਈਮ ਕਿਉਂ, ਕੋਈ ਮਨ ਨਹੀਂ ਬਣਾਇਆ ਹਾਲੇ?
ਹਾਲੇ ਬਾਨੀ ਪਤਾ ਹੀ ਨਹੀਂ ਜੀ ਸਾਨੂੰ ਕੌਣ ਖੜੇ ਹੋਏ ਨੇ, ਕਿਆ ਨਹੀਂ।
ਮੈਂ ਦੱਸ ਦਿੰਦਾ ਕੌਣ ਕੌਣ ਖੜਾ ਹੈ।
ਕਰੋ।
ਆਮ ਆਦਮੀ ਪਾਰਟੀ ਵੱਲੋਂ ਬਲਵੀਰ ਜੀ ਖੜੇ ਨੇ, ਕਾਂਗਰਸ ਵੱਲੋਂ ਡਾਕਟਰ ਗਾਂਧੀ ਨੇ, ਭਾਜਪਾ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਹੈ ਤੇ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਨੇ।
ਅੱਛਾ ਜੀ। ਠੀਕ ਹੈ ਜੀ। ਵੈਸੇ ਤੁਹਾਨੂੰ ਅੱਜ ਹਾਲ ਤੱਕ ਤਾਂ ਕੋਈ ਮੂਡ ਨਹੀਂ ਬਣਾਇਆ ਜੀ ਇਮਾਨਦਾਰੀ ਨਾਲ।
ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ?
ਵਧੀਆ ਪਾਰਟੀਆਂ ਦਾ ਜੀ ਸਾਰੀਆਂ ਹੁੰਦੀਆਂ ਜੀ, ਜਿਹੜੇ ਅੱਛੇ ਕੰਮ ਕਰਨ ਜੀ ਉਹ ਸਾਰੇ।
ਚਲੋ ਠੀਕ ਹੈ। ਬਾਈ ਜੀ, ਕਿਹੜਾ ਪਿੰਡ ਹੈ?
ਹਾਂਜੀ।
ਕਿਹੜਾ ਪਿੰਡ ਹੈ?
ਰੋਟੀ ਮੋੜਾ ਜੀ।
ਕੀ ਲੈ ਕੇ ਆਏ ਹੋ ਅੱਜ?
ਉਹ ਸਬਜ਼ੀ ਉਹ ਖਰੀਦ ਰਹੇ ਜੀ।
ਕਿਹਨੂੰ ਵੋਟ ਕਿਹਨੂੰ ਦਿਓਗੇ?
ਵੋਟ ਦਾ ਐਤਕੀ ਮਨ ਪਤਾ ਨਹੀਂ ਕਿੱਧਰ ਹੈ ਜੀ, ਕਿੱਧਰ ਪਾਵਾਂਗੇ ਕੋਈ ਪਤਾ ਨਹੀਂ।
ਮਨ ਬਣਾਇਆ ਨਹੀਂ ਹਲੇ?
ਅਜੇ ਕੋਈ ਮਨ ਨਹੀਂ ਬਣਾਇਆ ਜੀ।
ਪਾਰਟੀ ਨੂੰ ਵਧੀਆ ਮੰਨਦੇ ਹੋ, ਕਿਹਦਾ ਕੰਮਕਾਰ ਵਧੀਆ ਦੇਖਦੇ ਹੋ?
ਕੰਮ ਕਰਦਾ ਜੀ ਸਾਰਿਆਂ ਦਾ ਵਧੀਆ ਹੀ ਵਧੀਆ। ਹੁਣ ਤਾਂ ਹੁਣ ਤਾਂ ਮਨ ਭੜ ਕੇ ਪੈ
ਤੇ ਕਿਸੇ ਪਾਰਟੀ ਨਾਲ ਤੁਹਾਨੂੰ ਕੋਈ ਫਾਇਦਾ ਹੋਇਆ ਹੋਵੇ, ਪਰਿਵਾਰ ਨੂੰ ਫਾਇਦਾ ਹੋਇਆ ਹੋਵੇ?
ਗਰੀਬ ਬੰਦੇ ਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ ਜੀ।
ਕਿਉਂ, ਗਰੀਬ ਬੰਦਿਆਂ ਵਾਸਤੇ ਸਕੀਮਾਂ ਦੇਈ ਜਾਂਦੀਆਂ ਨੇ ਪਾਰਟੀ?
ਸਾਡੇ ਤਾਂ ਕਣਕਾਂ ਵੀ ਕਟਾਤੀਆਂ ਜੀ, ਜੇ ਮੋਟਰਸਾਈਕਲ ਘਰੇ ਹੈਗਾ ਤਾਂ ਵੀ ਕਣਕ ਕੱਟਤੀ, ਸਾਰਿਆਂ ਦੇ ਕਣਕਾਂ ਕੱਟਦੀਆਂ। ਅੱਛਾ, ਵਧੀਆ ਬੰਦਿਆਂ ਨੂੰ ਕਣਕਾਂ ਮਿਲਦੀਆਂ, ਸਾਡੇ ਗਰੀਬਾਂ ਨੂੰ ਕਣਕਾਂ ਨਹੀਂ ਮਿਲਦੀਆਂ ਹੈਗੀਆਂ। ਹੁਣ ਦੱਸੋ।
ਗਰੀਬ ਬੰਦਿਆਂ ਵਾਸਤੇ ਆਉਂਦੀਆਂ ਸਕੀਮਾਂ ਕਣਕ ਦੀਆਂ?
ਆਉਂਦੀਆਂ ਤਾਂ ਹੈਗੀਆਂ ਨੇ, ਪਰ ਦਿੰਦੇ ਨਹੀਂ ਹੈਗੇ ਜੀ। ਹੁਣ ਸਾਡੇ ਆਪਣਾ ਗੱਡੀਆਂ ਲੈਤੀਆਂ ਹੋਈਆਂ ਨੇ, ਕਮਾਈ ਕਰਦੇ ਆ, ਕੰਮ ਕਰਦੇ ਆ, ਦਿਨ ਰਾਤ ਮਰਦੇ ਆ, ਕਹਿੰਦੇ ਵੀ ਇਹਨਾਂ ਦੇ ਗੱਡੀਆਂ ਨੇ ਵੀ ਕਣਕ ਨਹੀਂ ਦਿੰਦੇ ਹੈਗੇ, ਇਹਨਾਂ ਨੂੰ ਕੱਟਤੀ ਕਣਕ ਸਾਡੀ ਜੀ। ਹੁਣ ਕਿਹਨੂੰ?
ਗਰੀਬ ਆਦਮੀ ਵਾਸਤੇ ਹੈ ਨਾ ਫਿਰ, ਜਿਹਦੇ ਕੋਲ ਪੈਸੇ ਹੈਗੇ, ਰੋਜੀ ਰੋਟੀ ਹੈਗੀ ਆ, ਉਹਦੇ ਵਾਸਤੇ ਕਹਿੰਦੇ ਨਹੀਂ ਹੈਗੀ।
ਸਾਡੇ ਵਾਸਤੇ ਕੁਝ ਨਹੀਂ ਹੈਗਾ ਜੀ ਇੱਥੇ। ਬਸ ਅਸੀਂ ਤਾਂ ਆਪਦਾ ਕੰਮ ਕਰਦੇ ਆ, ਦੋ ਦੋ ਵਕਤ ਦੀ ਰੋਟੀ ਕਮਾ ਕੇ ਖਾਂਦੇ ਆ ਬਸ, ਹੋਰ ਸਾਡੇ ਨੂੰ ਕੋਈ ਕੁਝ ਨਹੀਂ ਦਿੰਦੇ ਹੈਗੇ ਸਾਨੂੰ।
ਹਾਂਜੀ, ਬਾਊ ਜੀ ਨਾਲ ਗੱਲਬਾਤ ਕਰਦੇ ਆ, ਆੜਤ ਦਾ ਕੰਮ ਕਰਦੇ ਨੇ ਸਬਜ਼ੀ ਮੰਡੀ ਦੇ ਅੰਦਰ, ਕਿਵੇਂ ਦੇਖਦੇ ਨੇ? ਬਾਊ ਜੀ, ਇਲੈਕਸ਼ਨ ਹੋਣ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇੱਕ ਜੂਨ ਨੂੰ?
ਵਧੀਆ ਦੇਖਾਂਗੇ।
ਨਹੀਂ, ਕਿਹੜੀ ਪਾਰਟੀ ਨੂੰ ਵੋਟ ਦਿਓਗੇ?
ਦੇਖੋ ਕਿਹੜੀ ਪਾਰਟੀ ਨੂੰ ਦਈਏ, ਵਿਚਾਰ ਕਰਦੇ ਹਾਂ।
ਨਹੀਂ, ਕਿਸੇ ਪਾਰਟੀ ਤੋਂ ਖੁਸ਼ ਹੋਵੋਗੇ, ਕਿਸੇ ਨੇ ਕੋਈ ਕੰਮ ਕਰਿਆ ਹੋਵੇ, ਵਿਕਾਸ ਕਰਿਆ ਹੋਵੇ।
ਆਮ ਆਦਮੀ ਪਾਰਟੀ ਸਭ ਤੋਂ ਵਧੀਆ ਹੈ।
ਆਮ ਆਦਮੀ ਪਾਰਟੀ ਨੂੰ ਵੋਟ ਦਿਓਗੇ?
ਹਾਂ ਵੀ।
ਕੋਈ ਭਗਵੰਤ ਮਾਨ ਜੀ ਦਾ ਕੋਈ ਕੰਮ ਦਾ ਗਿਣਾਓ ਜਿਹਦੇ ਨਾਲ ਤੁਸੀਂ ਖੁਸ਼ ਹੋਵੋ।
ਸਾਡੀ ਮੰਡੀ ਦਾ ਕੰਮ ਕਰਨਗੇ, ਉਹ ਕਹਿ ਰਹੇ ਆ, ਕਹਿੰਦਾ ਮੰਡੀ ਦਾ ਕੰਮ ਸਾਰਾ ਕਰਾਵਾਂਗੇ।
ਕੌਣ ਕਹਿ ਰਿਹਾ?
ਆਪਣਾ ਦੇਵ ਮਾਨ ਜੀ।
ਅੱਛਾ,
ਮੰਡੀ ਦਾ ਕੰਮ ਹੋ ਜਾਏਗਾ ਹੁਣ।
ਦੇਵ ਮਾਨ ਜੀ ਕੌਣ ਨੇ?
ਦੇਵ ਮਾਨ ਜੀ ਸਾਡੇ ਐਮਐਲਏ ਨੇ।
ਅੱਛਾ ਜੀ, ਕੀ ਕਹਿੰਦੇ ਆਉਣ ਵਾਲੇ ਟਾਈਮ 'ਚ ਮੰਡੀ ਦਾ ਕੰਮ ਕਰਾਵਾਂਗੇ?
ਹਾਂਜੀ, ਪੂਰਾ ਕੰਮ ਕਰਾਵਾਂਗੇ। ਹਾਂਜੀ।
ਸੁਣਿਆ ਤੁਸੀਂ, ਬਾਊ ਜੀ ਕਹਿੰਦੇ ਵੀ ਅਸੀਂ ਖੁਸ਼ ਹਾਂ ਆਮ ਆਦਮੀ ਪਾਰਟੀ ਤੋਂ। ਆਉਣ ਵਾਲੇ ਸਮੇਂ 'ਚ ਐਮਐਲਏ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੰਡੀ ਦਾ ਕੰਮ ਹੈ ਜਿਹੜਾ ਸਾਰਾ ਕਰਾਇਆ ਜਾਊਗਾ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਸ਼ੁਕਰ।
ਕੀ ਕੰਮ ਕਰਦੇ ਹੋ?
Fruit juice.
ਵੇਚਦੇ ਹੋ?
ਹਾਂਜੀ ਹਾਂ।
ਅੱਜ ਉਰੇ ਲੈਣ ਆਏ ਹੋ?
ਹਾਂਜੀ ਹਾਂ, ਫਰੂਟ ਦਾ ਰੋਜ਼ ਦਾ ਕੰਮ ਹੈ।
ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ ਜਿਹਨੇ ਵਿਕਾਸ ਕੀਤਾ ਹੈ, ਜਿਹਦੇ ਤੇ ਤੁਹਾਨੂੰ ਵੋਟ ਪਾਉਣ ਦਾ ਮਨ ਹੈ ਤੁਹਾਡਾ?
ਆਮ ਆਦਮੀ ਪਾਰਟੀ ਸਭ ਤੋਂ ਬੈਸਟ, ਸਭ ਤੋਂ ਬੈਸਟ।
ਸਭ ਤੋਂ ਬੈਸਟ ਹੈ।
ਹੁਣ ਤੱਕ
ਕੌਣ ਖੜਾ ਆਮ ਆਦਮੀ ਪਾਰਟੀ ਵੱਲੋਂ?
ਆਪਣੇ ਨਾਭੇ ਇੱਧਰ ਤਾਂ ਗਾਂਧੀ ਜੀ, ਉਹ ਸੌਰੀ ਕੀ ਨਾਮ ਹੈ, ਡਾਕਟਰ ਸਾਹਿਬ,
ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਬੀਰ ਜੀ ਖੜੇ ਨੇ,
ਡਾਕਟਰ ਬਲਵੀਰ ਜੀ।
ਉਹਨਾਂ ਨੂੰ ਵੋਟ ਦਿਓਗੇ?
ਹਾਂਜੀ ਹਾਂਜੀ।
ਸੁਣਿਆ ਤੁਸੀਂ ਹਾਲ ਹੈ?
ਠੀਕ ਠਾਕ ਵੀਰ ਜੀ।
ਕਿਹੜਾ ਪਿੰਡ ਹੈ?
ਬਿੰਨਾ ਜੀ।
ਕਿਵੇਂ ਆਏ ਹੋ ਅੱਜ?
ਸਬਜ਼ੀ ਖਰਬੂਜਾ, ਤਰਬੂਜ, ਕੱਦੂ, ਕਰੇਲਾ ਲੈ ਕੇ ਆਇਆ, ਸਬਜ਼ੀ ਲੈ ਕੇ ਆਇਆ ਜੀ। ਡੇਲੀ ਹਾਂ, ਵਿੱਚ ਜ਼ਿਮੀਦਾਰ ਜੀ।
ਅੱਛਾ, ਵੇਚਣ ਵੇਚਣ ਲੈ ਕੇ ਆਏ ਹੋ? ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ?
ਵੀਰ ਜੀ, ਪਾਰਟੀਆਂ ਤਾਂ ਸਾਰੀ ਵਧੀਆ ਨੇ, ਪਰ ਜਾਂ ਸਾਡੇ ਸੌਦੇ ਨਹੀਂ ਵਿਕਦੇ।
ਨਹੀਂ, ਸੌਦਾ ਪਾਰਟੀ ਨੇ ਤਾਂ ਨਹੀਂ ਖਰੀਦਣਾ, ਕੀ ਮੁਸ਼ਕਲ ਕੀ ਆਉਂਦੀ ਹੈ?
ਮੁਸ਼ਕਲ ਸਾਨੂੰ ਗੌਰਮੈਂਟ ਸਹੂਲਤਾਂ ਦੇਵੇ, ਬਣਾਵੇ ਕੋਈ ਸਹੀ ਸਹੂਲਤ ਬਣਾਵੇ ਵੀ ਸਾਡੀ ਜਾਈਏ, ਰੇਟ ਸਹੀ ਹੋਣ। ਅਸੀਂ ਸਾਡੇ ਪੰਜ ਏਕੜ ਆਪਣੀ ਬਾਕੀ ਸਾਰਾ ਸਬਜ਼ੀ ਦਾ ਕੰਮ ਕਰਦੇ, ਠੇਕੇ ਤੇ ਲੈ ਕੇ ਵੀ ਸਬਜ਼ੀ ਕਰਦੇ ਆ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ? ਹਾਂ, ਸਬਜ਼ੀ ਦਾ ਹੀ ਕੰਮ ਕਰਦੇ ਹੋ?
ਪੈਂਤੀ
ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ?
ਪਾਰਟੀਆਂ ਤਕਰੀਬਨ ਦੱਸੋ ਸਾਰੀ ਵਧੀਆ ਨੇ ਜੀ। ਕੋਈ ਜ਼ਿਮੀਦਾਰ ਦੇ ਕੰਮ ਕਰਨ ਹੱਕ 'ਚ, ਉਹ ਜ਼ਰੂਰੀ ਹੁੰਦਾ ਜ਼ਿਮੀਦਾਰ ਦੇ ਜ਼ਿਆਦਾ ਕੰਮ ਕਰਨ ਹੱਕ 'ਚ।
ਜ਼ਿਮੀਦਾਰ ਦੇ ਹੱਕ 'ਚ ਕੋਈ ਪਾਰਟੀ ਕੰਮ ਨਹੀਂ ਕਰ ਰਹੀ।
ਕੋਈ ਕਰ ਦਿੰਦੇ, ਦੇਖੋ ਨੀਤੀ ਨਹੀਂ ਸਹੀ ਬਣਾ ਰਹੀ, ਖੇਤੀ ਨੀਤੀ ਸਹੀ ਬਣ ਜੇ ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਆਈਏ, ਸੌਦਾ ਲਈਏ, ਵਗ ਜਾਈਏ। ਹੁਣ ਅਸੀਂ ਪੰਜ ਸਾਢੇ ਚਾਰ ਵਜੇ ਉਰੇ ਆਏ ਨਾ ਮੰਡੀ 'ਚ, ਇਹ ਤੋਂ ਨੌ ਵਜੇ ਜਾਵਾਂਗੇ, ਆਪ ਦੇ ਸੌਦੇ ਆਪ ਵੇਚ ਕੇ ਜਾਂਦੇ ਆ। ਹੱਥਾਂ ਫੜ ਫੜ ਵੇਚਦੇ ਆ, ਲਓ ਜੀ ਸਾਡਾ ਸੌਦਾ ਲੈ, ਖਰਬੂਜਾ ਲੈ ਲਓ, ਕੱਦੂ ਲੈ ਲਓ। ਮਿਹਨਤ ਨਾਲ ਤਿਆਰ ਕਰਕੇ ਸਹੀ ਪੂਰੀ ਮਿਹਨਤ ਨਾਲ ਤਿਆਰ ਕਰਦੇ ਆ, ਵੇਚਣ ਵੇਲੇ ਬਹੁਤ ਦਿੱਕਤ ਆ ਸਾਨੂੰ।
ਤੁਹਾਡੇ ਕਹਿਣ ਦਾ ਮਤਲਬ ਹੈ ਛੋਟੇ ਕਿਸਾਨ ਜੋ ਫਸਲ ਪੈਦਾ ਕਰਦੇ ਨੇ ਉਹਨਾਂ ਨੂੰ ਮੰਡੀਆਂ 'ਚ ਵੇਚਣ ਵਾਸਤੇ ਕੋਈ ਸਹੀ ਨੀਤੀ ਨਹੀਂ ਹੈ।
ਹਾਂਜੀ ਹਾਂ ਹਾਂ, ਸਹੀ ਨੀਤੀ ਨਹੀਂ ਹੈਗੀ, ਤਾਂ ਹੀ ਦਿੱਕਤ ਵੇਚਣ ਦੀ ਦਿੱਕਤ ਆ ਜੀ, ਪੈਦਾ ਕਰਨ ਦੀ ਦਿੱਕਤ ਨਹੀਂ ਹੈਗੀ ਸਾਨੂੰ, ਵੇਚਣ ਦੀ ਬਹੁਤ ਦਿੱਕਤ ਆ।
ਸੁਣਿਆ ਤੁਸੀਂ, ਛੋਟੇ ਕਿਸਾਨ ਨੂੰ ਦਿੱਕਤ ਆਉਂਦੀ ਆ ਮੰਡੀ ਦੇ ਅੰਦਰ ਆਪਣੀ ਫਸਲ ਵੇਚਣ ਨੂੰ ਲੈ ਕੇ, ਪੈਦਾ ਕਰਨ ਨੂੰ ਲੈ ਕੇ ਉਹ ਕਹਿੰਦੇ ਨੇ ਕੋਈ ਦਿੱਕਤ ਨਹੀਂ ਹੈਗੀ, ਪਰ ਸਾਨੂੰ ਵੇਚਣ ਲੱਗੇ ਦਿੱਕਤ ਆ ਜਿਹੜੀ ਆਉਂਦੀ ਆ। ਕਿਸੇ ਪਾਰਟੀ ਵੱਲੋਂ ਇਸ ਸੰਬੰਧੀ ਕੋਈ ਨੀਤੀ ਹੈ ਜਿਹੜੀ ਨਹੀਂ ਬਣਾਈ ਗਈ। ਲੋਕ ਬੈਠੇ ਨੇ ਮੰਡੀ 'ਚ, ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਵੇਂ ਦੇਖਦੇ ਨੇ। ਬਜ਼ੁਰਗੋ, ਕਿਵੇਂ ਆਏ ਹੋ ਅੱਜ ਮੰਡੀ 'ਚ?
ਹਾਂ, ਮੈਂ ਕੱਦੂ ਵਾਲੇ ਲੌਕੀ ਲੈ ਕੇ ਆਇਆ।
ਕਿਹੜਾ ਪਿੰਡ ਹੈ?
ਬੁਰਜ ਬਘੇਲ ਸਿੰਘ ਵਾਲਾ।
ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ? ਵੋਟਾਂ ਹੋਣ ਜਾ ਰਹੀਆਂ ਨੇ ਇੱਕ ਜੂਨ ਨੂੰ Punjab ਦੇ ਅੰਦਰ।
ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਮੰਨਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਨੂੰ? ਟਕਸਾਲੀ ਅਕਾਲੀ ਆਗੂ ਲੱਗਦੇ ਹੋ ਮੈਨੂੰ।
ਹਾਂ ਹਾਂ, ਪੱਕੇ।
ਕਿੰਨੀ ਦੇਰ ਤੋਂ ਅਕਾਲੀ ਦਲ ਨੂੰ ਵੋਟ ਪਾ ਰਹੇ ਹੋ?
ਤਿੰਨ ਪੁਸ਼ਤਾਂ ਚੁੱਕੇ।
ਤਿੰਨ ਪੁਸ਼ਤਾਂ ਹੋ ਗਈਆਂ। ਕਿਵੇਂ ਦੇਖਦੇ ਹੋ ਅੱਜ ਕੱਲ ਅਕਾਲੀ ਦਲ ਦਾ ਜੋ ਹਿਸਾਬ ਕਿਤਾਬ ਚੱਲ ਰਿਹਾ?
ਠੀਕ ਹੈ, ਠੀਕ ਚੱਲ ਰਿਹਾ।
ਠੀਕ ਚੱਲ ਰਿਹਾ? ਅਕਾਲੀ ਦਲ ਨੂੰ ਵੋਟ ਦਿਓਗੇ?
ਹਾਂ।
ਕੋਈ ਅਕਾਲੀ ਦਲ ਦਾ ਕੰਮ ਤਾਂ ਗਿਣਾਓ ਵਧੀਆ ਜਿਹਾ।
ਕੰਮ ਤਾਂ ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੇ ਕਰਨੇ, ਮੋਟਰਾਂ ਦੇ ਬਿੱਲ ਸਾਡੇ ਮਾਫ ਕਰੇ, ਬਾਕੀ ਟਰੈਕਟਰ ਦਾ ਟੈਕਸ ਤੋੜਿਆ, ਤੇ ਨਹੀਂ ਗੱਡਾ ਹੀ ਆ ਕਹਿੰਦਾ ਇਹ ਤਾਂ।
ਸੁਣਿਆ ਤੁਸੀਂ, ਬਜ਼ੁਰਗ ਨੇ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ Punjab ਨੂੰ ਯਾਦ ਕਰ ਰਹੇ ਨੇ, ਕਹਿੰਦੇ ਟਕਸਾਲੀ ਆ, ਤਿੰਨ ਪੁਸ਼ਤਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਦੇ ਰਿਹਾ।
ਠੀਕ ਠਾਕ ਜੀ।
ਕੀ ਕੰਮ ਕਰਦੇ ਹੋ ਉਰੇ?
ਆੜ੍ਹਤ ਦਾ ਕੰਮ ਕਰਦੇ ਆ ਜੀ।
ਆੜ੍ਹਤ ਦਾ ਕੰਮ ਕਰਦੇ ਹੋ, ਵਪਾਰੀ ਹੋ। ਕਿਵੇਂ ਦੇਖਦੇ ਹੋ ਜਿਹੜਾ ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ, ਕਿਹਨੂੰ ਵੋਟ ਦਿਓਗੇ?
ਵੋਟ ਅਕਾਲੀ ਦਲ ਨੂੰ ਦੇਵਾਂਗੇ
ਅਕਾਲੀ ਦਲ ਨੂੰ ਦਿਓਗੇ?
ਜੀ। ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ।
ਕੋਈ ਕੰਮ ਕਾਰ ਦੱਸੋ ਅੱਜ ਕੱਲ ਵਧੀਆ ਅਕਾਲੀ ਦਲ ਨੇ ਜਿਹੜਾ ਕੀਤਾ ਹੋਵੇ।
ਜਿਹੜੇ ਸਾਰੇ ਕੰਮ ਹੀ ਵਧੀਆ ਕੀਤੇ ਨੇ, ਜ਼ਿਮੀਂਦਾਰਾਂ ਨੂੰ ਮੋਟਰਾਂ ਫ੍ਰੀ ਕਰੀਆਂ ਹੋਈਆਂ ਨੇ ਹੈਗੀਆਂ, ਹੋਰ ਸੜਕਾਂ ਦਾ ਕੰਮ ਨਿਰਮਾਣ।
ਇਹ ਹੁਣ ਤਾਂ ਸੱਤਾ 'ਚ ਆਮ ਆਦਮੀ ਪਾਰਟੀ ਆ, ਪਹਿਲਾਂ ਕਰੀਆਂ ਹੋਈਆਂ ਸੀ।
ਆਮ ਆਦਮੀ ਪਾਰਟੀ ਨੇ ਤਾਂ ਕੋਈ ਕੰਮ ਤਾਂ ਕਰਿਆ ਨਹੀਂ ਹੈਗਾ, ਸਾਨੂੰ ਤਾਂ ਦਿਖਦਾ ਨਹੀਂ ਰਿਹਾ।
ਮਤਲਬ ਕਿ ਕੋਈ ਬਦਲਾਅ ਨਹੀਂ ਆਇਆ।
ਨਹੀਂ ਕੋਈ ਬਦਲਾਅ ਨਹੀਂ, ਸਾਡੀ ਤਾਂ ਮੰਡੀ ਉਸੇ ਤਰ੍ਹਾਂ ਹੀ ਚੱਲ ਰਹੀ ਆ, ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਕੋਈ ਇੱਥੇ ਹੋਰ ਪਾਣੀ ਦਾ ਪ੍ਰਬੰਧ ਨਹੀਂਗਾ, ਕੋਈ ਬਾਥਰੂਮ ਦਾ ਪ੍ਰਬੰਧ ਨਹੀਂਗਾ, ਕੁਛ ਹੋਰ ਨਹੀਂ ਹੈਗਾ।
ਤੇ ਮਾਰਕੀਟ ਫੀਸ ਲਿੱਤੀ ਜਾ ਰਹੀ ਹੈ ਪੂਰੀ,
ਹਾਂਜੀ ਹਾਂ, ਮਾਰਕੀਟ ਫੀਸ ਤਾਂ ਪੂਰੀ ਜਾਂਦੀ ਆ, ਦੋ ਪਰਸੈਂਟ ਜਾ ਰਹੀ ਆ ਪੂਰੀ।
ਪਰ ਕੋਈ ਸਹੂਲਤ ਨਹੀਂ ਦਿੱਤੀ।
ਕੋਈ ਸਹੂਲਤ ਨਹੀਂ ਮਿਲੀ, ਕੋਈ ਵਾਟਰ ਕੂਲਰ ਦੀ ਨਹੀਂ, ਕੁਛ ਹੋਰ ਨਹੀਂ ਹੈਗਾ।
ਸੁਣਿਆ ਤੁਸੀਂ, ਕਹਿੰਦੇ ਮਾਰਕੀਟ ਫੀਸ ਪੂਰੀ ਜਾਂਦੀ ਹੈ, ਪਰ ਆਮ ਆਦਮੀ ਪਾਰਟੀ ਵੱਲੋਂ ਕੋਈ ਸਹੂਲਤ ਹੈ ਜਿਹੜੀ ਨਹੀਂ ਦਿੱਤੀ ਗਈ। ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਠੀਕ ਠਾਕ।
ਕਿਹੜਾ ਪਿੰਡ ਹੈ?
ਪਿੰਡ ਭੰਨ ਰਾਏ।
ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ ਮੈਂਬਰ ਪਾਰਲੀਮੈਂਟ ਦੀਆਂ, ਕਿਵੇਂ ਦੇਖਦੇ ਹੋ?
ਹੋਣਗੇ ਆਏ, ਬਾਕੀ ਦੇਖੋ ਕੀ ਬਣਦਾ ਅੱਗੇ।
ਨਹੀਂ, ਕਿਹਨੂੰ ਵੋਟ ਦਿਓਗੇ?
ਆਪਾਂ ਤਾਂ ਦੇਵਾਂਗੇ ਆਮ ਆਦਮੀ ਪਾਰਟੀ ਨੂੰ ਜੀ।
ਬਦਲਾਅ ਆਇਆ ਇਸ ਦਾ?
ਹਾਂ ਜੀ, ਬਦਲਾਅ ਆਉਣਾ ਚਾਹੀਦਾ ਜੀ, ਜ਼ਰੂਰੀ ਹੈ।
ਨਹੀਂ, ਹੁਣ ਦੋ ਸਾਲ ਚ ਬਦਲਾਅ ਆਇਆ?
ਨਹੀਂ, ਦੋ ਸਾਲ ਚ ਤਾਂ ਚਲੋ ਨਹੀਂ ਆਇਆ ਹਲੇ, ਚਲੋ ਆਉਣ ਵਾਲੇ ਟਾਈਮ ਚ ਆ ਸਕਦਾ।
ਆਸ ਹੈ ਤੁਹਾਨੂੰ ਵੀ ਬਦਲਾਅ ਆਊਗਾ।
ਹਾਂ ਜੀ ਹਾਂ। ਆ
ਕੌਣ ਖੜਾ ਹੈ ਆਮ ਆਦਮੀ ਪਾਰਟੀ ਵੱਲੋਂ?
ਆਪਣੇ ਉਧਰ ਹੀ ਹੈ। ਆਪਣੇ ਹੈਗਾ ਜੀ ਆਪਣਾ ਆਪਣਾ ਜੋੜਾ ਮਾਜਰਾ। ਹਾਂ।
ਆਮ ਆਦਮੀ ਪਾਰਟੀ ਵੱਲੋਂ ਕਹਿੰਦੇ ਜੋੜਾ ਮਾਜਰਾ ਖੜਾ, ਬਦਲਾਅ ਜਿਹੜਾ ਦੋ ਸਾਲ ਹੋ ਗਏ ਆਇਆ ਨਹੀਂ, ਪਰ ਆਉਣ ਵਾਲੇ ਸਮੇਂ 'ਚ ਆ ਸਕਦਾ ਹੈ। ਹੋਰ ਵੀ?
ਠੀਕ ਠਾਕ ਜੀ।
ਕਿਹੜਾ ਪਿੰਡ ਹੈ?
ਔਰ ਬਾਹੜ ਵਾਲੇ ਜੀ।
ਕਿਵੇਂ ਦੇਖਦੇ ਹੋ ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ ਮੈਂਬਰ ਪਾਰਲੀਮੈਂਟ ਦੀਆਂ?
ਉਹਨਾਂ ਬਾਰੇ ਸਾਨੂੰ ਨਹੀਂ ਜੀ ਕੋਈ ਐਡਾ ਹੀ ਪਤਾ ਹੈਗਾ।
ਨਹੀਂ, ਇੱਕ ਵੋਟ ਪਾਉਣ ਤਾਂ ਜਾਓਗੇ?
ਵੋਟ ਪਾਉਣ ਤਾਂ ਵਗ ਜਾਂਗੇ ਜੀ।
ਕਿਹਨੂੰ ਦਿਓਗੇ, ਕਿਹਤੋਂ ਖੁਸ਼ ਹੋ?
ਉਹਦਾ ਮੌਕਾ ਦੱਸੂ ਜੀ ਹੁਣ ਤਾਂ ਜਿਹਦਾ ਮੌਕਾ ਦੱਸੂ। ਹਲੇ ਫਿਲਹਾਲ ਫਿਲਹਾਲ ਅਜੇ ਕਿਸੇ ਦਾ ਹੋਈ ਨਹੀਂ ਹੈਗਾ ਜੀ।
ਨਹੀਂ, ਕਿਤੇ ਦਾ ਮਨ ਬਣਾਇਆ ਹੋਊ? ਪਾਰਟੀ ਕਿਹੜੀ ਤੋਂ ਖੁਸ਼ ਹੋ ਫਿਰ?
ਪਾਰਟੀਆਂ ਸਾਰੀਆਂ ਇੱਕੋ ਬਰਾਬਰ ਨੇ ਜੀ, ਕੋਈ ਕਿਸੇ ਦਾ ਬਾਹਲਾ ਫਰਕ ਨਹੀਂ ਹੈਗਾ।
ਨਹੀਂ, ਇੱਕੋ ਨਾਲ ਦੇ ਨੇ ਸਾਰੇ?
ਸਾਰੇ ਇੱਕੋ ਨਾਲ ਦੇ ਨੇ ਜੀ, ਜਿਹੜੇ ਬਦਲਾਅ ਬਾਹਲਾ ਆਇਆ ਹੋਇਆ ਜੀ, ਜ਼ਿਆਦੇ ਆ, ਬਹੁਤਾ ਜ਼ਿਆਦੇ ਆ।
ਨਹੀਂ, ਬਦਲਾਅ ਆ ਗਿਆ ਕਹਿੰਦੇ, ਜ਼ਿਆਦਾ ਆ ਗਿਆ।
ਹਾਂਜੀ।
ਤੇ ਹੋਰ ਕਿਹੜੀ ਪਾਰਟੀ ਤੋਂ ਖੁਸ਼ ਹੋ ਜੇ ਬਦਲਾਅ ਜ਼ਿਆਦਾ ਆ ਗਿਆ ਤਾਂ?
ਨਾ ਤਾਂ ਹੀ ਉਹ ਤਾਂ ਕਹਿੰਦੇ ਆ ਵੀ ਸਾਰੀਆਂ ਪਰੋ ਬਰਾਬਰ ਨੇ ਜੀ, ਕੋਈ ਫਰਕ ਨਹੀਂ ਹੈਗਾ ਐਡਾ।
ਨਹੀਂ, ਕਿਸੇ ਨੂੰ ਤਾਂ ਵੋਟ ਪਾਉਣ ਜਾਓਗੇ, ਕਿਸੇ ਦੀ ਤਾਂ ਕੋਈ ਗੱਲ ਕਰੋ ਵੀ।
ਉਹਦਾ ਮਨ ਹੈ ਜੀ ਆਪਦਾ, ਉਸ ਵਕਤ ਮਨ ਜਾਂਦਾ ਜਾਂਦੀ ਰੋਲ ਜਾਂਦਾ ਵੀ ਇੱਧਰ ਪਾ ਦਈਏ, ਇੱਧਰ ਪਾ ਦਈਏ। ਕਈ ਵਾਰ ਹਵਾ ਵੀ ਹੋ ਜਾਂਦੀ ਹੈ, ਜਿਵੇਂ ਪਹਿਲਾਂ ਹਵਾ ਨਾਲ ਜਿੱਤ ਗਏ।
ਅੱਛਾ, ਹਵਾ ਨਾਲ ਜਿੱਤ ਗਏ।
ਹਾਂ, ਪਹਿਲਾਂ ਬਾਨਵੇਂ ਆਈਆਂ ਨੇ, ਹਵਾ ਨਾਲ ਆਈਆਂ ਨੇ ਜੀ ਉਹ।
ਇਹਦਾ ਮਤਲਬ ਤੁਹਾਡੇ ਕਹਿਣ ਦਾ ਮਤਲਬ ਕੋਈ ਬਦਲਾਅ ਨਹੀਂ ਆਇਆ।
ਨਹੀਂ, ਕੋਈ ਬਦਲਾਅ ਨਹੀਂ ਜੀ, ਹਵਾ ਹੁਣ ਅੱਜ ਕੱਲ੍ਹ ਉਹ ਬਦਲਾਅ ਨਹੀਂ ਹੈਗਾ ਜੀ।
ਜਨਤਾ ਜੋ ਮੰਡੀ ਦੇ ਅੰਦਰ ਸਬਜ਼ੀ ਲੈਣ ਆਈ ਆ, ਉਹਨਾਂ ਨਾਲ ਵੀ ਗੱਲਬਾਤ ਕਰ ਦਿੰਦੇ ਆ। ਬਾਊ ਜੀ ਨੇ ਜਿਹੜੇ ਭਿੰਡੀਆਂ ਵਧੀਆ ਵਧੀਆ ਲੱਭ ਰਹੇ ਨੇ। ਭਾਈ, ਕੀ ਹਾਲ ਚਾਲ ਹੈ?
ਠੀਕ ਹੈ ਮਹਾਰਾਜ, ਵਧੀਆ, ਤੁਸੀਂ ਦੱਸੋ, ਸਭ ਠੀਕ ਠਾਕ?
ਵੋਟਾਂ ਹੋਣ ਜਾ ਰਹੀਆਂ ਨੇ ਇੱਕ ਜੂਨ ਨੂੰ Punjab ਦੇ ਅੰਦਰ, ਕਿਵੇਂ ਦੇਖਦੇ ਹੋ?
ਵੋਟਾਂ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਬੁਰਾ ਹਾਲ ਹੈ ਸ- ਸਾਰੇ।
ਨਹੀਂ, ਕਿਹਦਾ ਬੁਰਾ ਹਾਲ ਹੈ?
ਆਪ ਆਮ ਆਮ ਆਦਮੀ ਪਾਰਟੀ ਦਾ। ਦੇਖੋ, ਕੁਛ ਕੁਛ ਕੋਈ ਬਦਲਾਅ ਨਹੀਂ ਆਇਆ।
ਨਹੀਂ, ਨਾਲੇ ਕਹਿੰਦੇ ਬਦਲਾਅ ਆ ਗਿਆ,
ਕੀ ਬਦਲਾਅ ਆ ਗਿਆ ਜੀ, ਦੱਸੋ ਮੈਨੂੰ। ਕਰੀ ਕੁਛ ਨਹੀਂ ਇਹਨਾਂ ਨੇ। ਕੀ ਕਰਿਆ?
ਕਹਿੰਦੇ ਬਿਜਲੀ ਬੁਜਲੀ ਫ੍ਰੀ ਦੇਤੀ।
ਕੁਛ ਨਹੀਂ ਕਰਿਆ ਜੀ।
ਅੱਛਾ,
ਸਾਰੇ ਸੜਕਾਂ ਦੇਖੋ ਕੀ ਬੁਰਾ ਹਾਲ ਹੈ, ਤੁਸੀਂ ਜਾ ਕੇ ਦੇਖੋ ਤਾਂ ਸੜਕਾਂ ਦਾ। ਭਵਾਨੀ ਭਵਾਨੀਗੜ੍ਹ ਜਾ ਕੇ ਦੇਖੋ ਤੁਸੀਂ ਕੀ ਬੁਰਾ ਹਾਲ ਹੈ।
ਕਿਹਨੂੰ ਵੋਟ? ਨਾਭਾ ਭਵਾਨੀਗੜ੍ਹ ਵਾਲੀ ਬਣ ਰਹੀ ਹੈ ਕਹਿੰਦੇ।
ਤੇ ਕਾਹਨੂੰ ਬਾਰੇ ਜਾ ਕੇ ਦੇਖੋ ਜੀ ਉੱਥੇ ਪ-
ਕਿਹਨੂੰ ਵੋਟ ਕਿਹਨੂੰ ਦਿਓਗੇ ਫਿਰ ਹੁਣ?
ਵੋਟ ਤਾਂ ਦੇਖ ਲਾਂਗੇ, ਦਵਾਂਗੇ ਕਿਸੇ ਨੂੰ।
ਨਹੀਂ, ਕਿਸੇ ਦੇ ਤਾਂ ਮਨ ਬਣਾਇਆ ਹੋਊ।
ਅਸੀਂ ਤਾਂ ਬੀਜੇਪੀ ਨੂੰ ਦਵਾਂਗੇ ਵੋਟ ਜੀ।
ਸੁਣਿਆ ਤੁਸੀਂ, ਬਾਬੂ ਜੀ ਕਹਿੰਦੇ ਬੀਜੇਪੀ ਨੂੰ ਵੋਟ ਦੇਵਾਂਗੇ, ਕੋਈ ਬਦਲਾਅ ਨਹੀਂ ਆਇਆ ਆਮ ਆਦਮੀ ਪਾਰਟੀ ਵੱਲੋਂ। ਗੱਲਬਾਤ ਕਰਦੇ।
ਬਚਿੱਤਰ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਚੱਠੇ ਆ ਜੀ।
ਕੀ ਕਰ ਰਹੇ ਹੋ ਮੰਡੀ 'ਚ?
ਮਿਰਚ ਲੈ ਕੇ ਆਇਆ ਸੀ ਜੀ।
ਕਿਵੇਂ ਦੇਖਦੇ ਹੋ ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ?
ਵੋਟਾਂ ਹੀ ਮੇਰੇ ਹਿਸਾਬ ਨਾਲ ਤਾਂ ਵੀ ਆਮ ਆਦਮੀ ਨੂੰ ਪਾਉਣੇ ਚਾਹੀਦੇ ਨੇ, ਕਿਉਂਕਿ ਇਹਨੇ ਲਾਈਟ ਦਾ ਇੰਨਾ ਕੁ ਫਾਇਦਾ ਕਰਤਾ ਵੀ ਜਿਹੜੀ ਅੱਗੇ ਰਾਤ ਨੂੰ ਲਾਈਟ ਛੱਡਦੇ ਸੀ ਉਹ ਦਿਨੇ ਆਉਂਦੀ ਆ, ਤੇ ਜਿਹੜੀ ਮਿਰਚ ਆ ਉਹ ਦਿਨੇ ਦਿਨੇ ਪਾਣੀ ਲੱਗ ਜਾਂਦਾ, ਨਹੀਂ ਰਾਤ ਨੂੰ ਟੱਕਰਾਂ ਮਾਰੀ ਜਾਂਦੇ ਸੀ।
ਨਹੀਂ, ਲਾਈਟ ਨਾਲ ਪਾਣੀ ਲੱਗਦਾ ਕਿ ਜਿਹੜਾ ਕੱਸੀਆਂ 'ਚ ਪਾਣੀ ਆ ਗਿਆ ਨਹਿਰ ਦਾ?
ਨਹੀਂ, ਉਹ ਵੀ ਅ, ਕਰ ਰਹੀ ਹੈ ਜੀ ਸਰਕਾਰ ਬੰਦੋਬਸਤ ਵਧੀਆ ਤਰੀਕੇ ਨਾਲ।
ਤੁਹਾਡੇ ਮੁਤਾਬਕ ਬਦਲਾਅ ਆ ਗਿਆ।
ਹਾਂ ਜੀ ਹਾਂ।
ਵੋਟ ਕਿਹਨੂੰ ਦਿਓਗੇ ਫਿਰ?
ਆਮ ਆਦਮੀ ਨੂੰ ਜੀ।
ਉਮੀਦਵਾਰ ਕੌਣ ਖੜਾ ਹੈ? ਨੌਜਵਾਨ ਨੇ ਪਿਆਜ਼ ਆ ਜਿਹੜਾ ਟੈਂਪੂਆਂ 'ਚ ਲੱਦ ਕੇ ਪਿੰਡਾਂ 'ਚ ਜਾ ਕੇ ਵੇਚਦੇ ਨੇ। ਗੱਲਬਾਤ ਕਰਦੇ ਆ, ਕਿਵੇਂ ਦੇਖਦੇ ਨੇ ਬਾਈ, ਇੱਕ ਤਰੀਕ ਨੂੰ ਵੋਟਾਂ ਹੋਣ ਜਾ ਰਹੀਆਂ ਨੇ ਇੱਕ ਜੂਨ ਨੂੰ, ਕਿਵੇਂ ਦੇਖਦੇ ਹੋ?
ਹਾਂਜੀ ਵੀਰ ਜੀ। ਵੀਰੇ, ਵੋਟਾਂ ਦਾ ਤਾਂ ਬੇੜਾ ਗਰਕ ਆ। ਵੈਸੇ ਅਸੀਂ ਆਮ ਆਦਮੀ ਵਾਲਿਆਂ ਨੂੰ ਤਾਂ ਪਾਉਣੀ ਹੈ ਨਹੀਂ।
ਕਿਉਂ, ਕੀ ਹੋ ਗਿਆ? ਕਹਿੰਦੇ ਬਦਲਾਅ ਆ ਗਿਆ।
ਬਦਲਾ ਕਾਹਦਾ ਬਦਲਾ ਆ ਗਿਆ ਭਰਾ? ਅਸੀਂ ਤਾਂ ਜੇ ਇੱਕ ਦੂਜੇ ਸ਼ਹਿਰ 'ਚ ਵੀ ਜਾਂਦੇ ਹਾਂ ਤਾਂ ਵੀ ਸਾਨੂੰ ਤਾਂ ਮਿੰਟਾਂ ਤਰਲੇ ਕਰਨੇ ਪੈਂਦੇ ਨੇ ਉੱਥੇ ਵੇਚਣ ਲਈ।
ਨਹੀਂ, ਕਾਹਦੇ ਮਿੰਟਾਂ ਤਰਲੇ ਕਰਨੇ?
ਬਾਕੀ ਜਿਵੇਂ ਹੁਣ ਮੰਨ ਲਓ ਅਸੀਂ ਮਾਲ ਭਰ ਕੇ ਲੈ ਕੇ ਦੂਜੇ ਸ਼ਹਿਰ 'ਚ ਸਾਨੂੰ ਵੇਚਣ ਨਹੀਂ ਜਾ ਰਿਹਾ, ਵੇਚਣ ਨਹੀਂ ਦਿੱਤਾ ਜਾ ਰਿਹਾ।
ਕਿਉਂ, ਇਹ ਕੀ ਗੱਲ ਹੈ?
ਕਹਿੰਦੇ ਤੁਸੀਂ ਦੂਜੇ ਸ਼ਹਿਰ 'ਚੋਂ ਆ ਕੇ ਵੇਚਦੇ ਹੋ। ਇਹ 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 ਬਦਲਾਅ ਆਇਆ, ਭਗਵੰਤ ਮਾਨ ਦਾ ਬਦਲਾਅ ਇਹ।
ਇਹ ਕੌਣ ਰੋਕਦਾ? ਨਹੀਂ, ਰੋਕਦਾ ਕੌਣ ਹੈ?
ਕਮੇਟੀ ਵਾਲੇ ਰੋਕਦੇ ਨੇ,
ਮਾਰਕੀਟ ਕਮੇਟੀ ਵਾਲੇ?
ਮਾਰਕੀਟ ਕਮੇਟੀ ਵਾਲੇ ਆ ਜਾਂਦੇ ਨੇ, ਮੁਲਾਜ਼ਮ ਰੋਕ ਦਿੰਦੇ ਨੇ, ਪਾਈਆ ਲਫਾਫੇ ਆਉਂਦੇ ਨੇ, ਪੰਜ ਸੌ ਦਾ ਚਲਾਨ ਕਰ ਜਾਂਦੇ ਨੇ।
ਨਹੀਂ, ਇਹ ਤਾਂ ਕੋਈ ਗੱਲ ਮੈਂ ਤਾਂ ਪਹਿਲੀ ਵਾਰੀ ਸੁਣਿਆ ਵੀ ਮਾਰਕੀਟ ਕਮੇਟੀ ਵੀ ਤੁਸੀਂ ਉਰੋਂ।
ਸਾਰਿਆਂ ਤੋਂ ਸੁਣੋ।
ਸਰਹੰਦ ਜਾ ਕੇ ਦੇਖੋ ਜੀ, ਸਰਹੰਦ ਜਾ ਕੇ ਦੇਖੋ ਸਰ ਜੀ, ਨਾਲ ਦੇ ਨਾਲ ਜੇ ਲਿਫਾਫੇ ਦੇਖਦੇ ਨੇ, ਇੱਕ ਤਾਂ ਪਹਿਲਾਂ ਲੈ ਕੇ ਜਾਂਦੇ ਨੇ, ਬਾਅਦ ਚ ਫਿਰ ਕਹਿੰਦੇ ਨੇ ਲੈ ਤੁਹਾਡੀ ਤੁਹਾਡੇ ਕੋਲ ਲਿਫਾਫੇ ਨੇ, ਇਹਦਾ ਚਲਾਨ ਬਣੂਗਾ, ਇਹ ਆ ਫਲਾਣਾ ਧਮਕਾ ਆਹ ਰੇੜੂਆ ਨਾ ਲਾਓ। ਸਾਰੇ ਸ਼ਹਿਰਾਂ 'ਚ ਸਾਡੇ ਨਾਭੇ 'ਚ ਕੋਈ ਵੇਚਦਾ, ਕੋਈ ਰੋਕ ਰੋਕ ਟੋਕ ਨਹੀਂ ਹੈਗੀ। ਜੇ ਕਿਸੇ ਹੋਰ ਸ਼ਹਿਰ 'ਚ ਜਾਂਦੇ, ਅਗਲਾ ਰੋਕ ਦਿੰਦਾ ਵੀ ਇੱਕ
ਇਹ ਕਾਰਨ ਕੀ ਵੀ ਮਾਲ ਹੋਰ ਕਿਤੋਂ ਲੈ ਕੇ ਆਏ ਹੋ?
ਨਾ। ਹਾਂ, ਉਹ ਕਹਿੰਦੇ ਵੀ ਤੁਸੀਂ ਨਾਭੇ ਤੋਂ ਲਿਆ ਕੇ ਵੀ ਉਰੇ ਆ ਕੇ ਵੇਚਦੇ ਹੋ। ਉਹ ਅਸੀਂ ਨਾਭੇ ਤੇ ਆ ਜੀ, ਠੀਕ ਹੈ ਜੀ।
ਤੁਸੀਂ ਰਹਿੰਦੇ ਕਿੱਥੇ ਹੋ? ਅੱਛਾ,
ਉਹ ਕਹਿੰਦੇ ਨੇ ਵੀ ਜੇ ਉਰੇ ਆਏ ਹੋ ਤਾਂ ਮਾਰਕੀਟ ਕਮੇਟੀ 'ਚੋਂ ਪਰਚੀ ਲਓ, ਵੀ ਜੇ ਮਾਲ ਵੇਚਣਾ ਵੀ ਉਹਦੀ ਪਰਚੀ ਕਟਾਓ, ਫੇਰ ਮਾਲ ਵੇਚੋ।
ਤੁਸੀਂ ਫਿਰ ਕੇ ਮਾਲ ਵੇਚਦੇ ਹੋ ਲੋਕਾਂ ਨੂੰ?
ਹਾਂਜੀ, ਹੱਥ ਤੋਰ ਫਿਰ ਕੇ ਵੇਚਦੇ ਆ, ਇਸ ਵਾਰ ਮਤਲਬ ਸ਼ਹਿਰ 'ਚ ਵੇਚਦੇ ਆ ਜੇ।
ਅੱਛਾ, ਇਸ ਚੀਜ਼ ਤੇ ਵੀ ਰੋਕ ਟੋਕ ਹੈ।
ਹਾਂਜੀ, ਇਸ ਚੀਜ਼ 'ਚ ਰੋ ਇਹ ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਪਰਚੀ ਕਿਉਂ ਕਟਾਉਣੀ ਪੈਂਦੀ ਹੈ? ਕਿਸੇ ਹੋਰ ਮੋਰਿੰਡੇ ਜਾਂਦੇ ਆ, ਕੋਈ ਰੇੜੂਆ ਨੂੰ ਲਾ ਦਿੰਦਾ। ਪਹਿਲਾਂ ਕਹਿੰਦਾ ਵੀ ਮਾਰਕੀਟ ਕਮੇਟੀ 'ਚੋਂ ਪਰਚੀ ਕਟਾਓ, ਬਾਅਦ 'ਚ ਮਾਲ ਵੇਚੋ।
ਕਿੰਨੇ ਕੁ ਨੌਜਵਾਨੋਂ ਤੁਸੀਂ ਜਿਹੜਾ ਇਹ ਕੰਮ ਕਰਦੇ ਹੋ?
ਸਰ ਜੀ, ਉਰੇ ਘੱਟੋ ਘੱਟ ਪੰਜਾਹ ਟੈਂਪੂ ਹੋਣਗੇ ਜਿਹੜੇ ਕੰਮ ਕਰਦੇ ਨੇ, ਪੰਜਾਹ ਤੋਂ ਵੱਧੇ ਹੋਣਗੇ।
ਪੰਜਾਹ ਟੈਂਪੂ ਨਾਭੇ 'ਚ ਪਿਆਜ਼ ਤੇ ਹੋਰ ਸਬਜ਼ੀ ਲੈਣ ਆਉਂਦੇ ਨੇ ਵੇਚਣ ਵਾਸਤੇ।
ਹਾਂਜੀ, ਪਰ ਇਹ ਦੇਖੋ ਵੀ ਉਰੋਂ ਦੀ ਲੈ ਕੇ ਜਾਂਦੇ ਆ ਵੀ ਜੇ ਅੱਗੇ ਅਸੀਂ ਵੇਚਾਂਗੇ ਤਾਂ ਹੀ ਆੜ੍ਹਤੀਆਂ ਦੇ ਵੀ ਪੈਸੇ ਦੇਵਾਂਗੇ, ਤਾਂ ਹੀ ਸਾਨੂੰ ਪੰਜ ਸੱਤ ਸੌ ਬਣੂਗਾ। ਹਰੇਕ ਬੰਦੇ ਨੂੰ ਲਾਲਚ ਹੁੰਦਾ ਜੀ ਵੀ ਚੱਲ ਪੰਜ ਸੱਤ ਸੌ ਬਣੂਗਾ, ਕੋਈ ਦਿਹਾੜੀ ਵੀ ਕੰਮ ਕਰਾਂਗੇ, ਹੋਰ ਕੰਮ ਤਾਂ ਹੈ ਨਹੀਂ ਜੀ ਕੋਈ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਘੱਟੋ ਘੱਟ ਹੋ ਗਏ ਜੀ ਅੱਠ ਨੌ ਸਾਲ ਹੋ ਗਏ।
ਨਹੀਂ, ਇਹ ਗੱਲ ਫਿਰ ਹੁਣ ਤੁਹਾਡੇ ਕੋਲ ਆਈ ਹੈ ਕਿ ਪਹਿਲਾਂ ਵੀ ਸੀ?
ਹਾਂਜੀ, ਨਾ ਨਾ, ਪਹਿਲਾਂ ਕੋਈ ਰੋਕ ਟੋਕ ਨਹੀਂ ਸੀਗੀ, ਹੁਣ ਰੋਕ ਟੋਕ ਹੋਣ ਲੱਗ ਗਈ।
ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ।
ਹਾਂਜੀ, ਜਦ ਇਹ ਬਦਲਾਅ ਹੋਇਆ ਨਾ, ਉਦੋਂ ਦਾ ਸਭ ਕੁਝ ਰੋਕਣ ਲੱਗ ਗਏ। ਨਹੀਂ ਤਾਂ ਕਾਂਗਰਸ ਵੀ ਗਈ ਆ, ਅਕਾਲੀ ਵੀ ਗਈ ਆ, ਕੋਈ ਰੋਕ ਟੋਕ ਨਹੀਂ ਆਈ। ਆ ਬਾਦਲ ਦੇ ਟਾਈਮ 'ਚ ਤਾਂ ਅਸੀਂ ਕਦੇ ਬਿੱਲ ਨਹੀਂ ਭਰਿਆ, ਜਿਹੜਾ ਹੁਣ ਪੰਜ ਪੰਜ ਹਜ਼ਾਰ ਰੁਪਇਆ ਬਿੱਲ ਆਉਂਦਾ।
ਨਹੀਂ, ਬਿੱਲ ਤਾਂ ਭਗਵੰਤ ਮਾਨ ਹੋਣੀ ਕਹਿੰਦੇ ਮਾਫ ਹੈ,
ਕੁਝ ਨਹੀਂ ਆਉਂਦਾ। ਮੇਰੇ ਘਰ ਦਾ ਬਿੱਲ ਤੁਹਾਨੂੰ ਦਿਖਾਊਂਗਾ ਵੀ ਜਦ ਹੀ ਬਦਲਾਅ ਹੋਇਆ ਤਿੰਨ ਹਜ਼ਾਰ ਚਾਰ ਹਜ਼ਾਰ ਤੋਂ ਕਦੇ ਬਿੱਲ ਘੱਟ ਨਹੀਂ ਆਇਆ।
ਲੋਕਾਂ ਦਾ ਕਹਿੰਦੇ ਜ਼ੀਰੋ ਆਈ ਜਾਂਦੇ ਨੇ।
ਸਰ ਜੀ, ਕੋਈ ਜ਼ੀਰੋ ਨਹੀਂ ਆਉਂਦਾ। ਅਸੀਂ ਛੇ ਸੌ ਯੂਨਿਟ ਗਈ ਸੀ ਨਾ, ਛੇ ਸੌ ਵੀਹ ਯੂਨਿਟ ਵੀ ਹੋ ਗਈ, ਸਾਰੇ ਪੈਸੇ ਲਾ ਦਿੰਦੇ ਵੀ ਇੰਨੇ ਪੈਸੇ ਬਣ ਗਏ।
ਕਿਵੇਂ ਦੇਖਦੇ ਹੋ?
ਕੀ ਦੇਖਦੇ ਆ ਜੀ, ਬਸ ਦੇਖ ਇਹੀ ਬਦਲਾਅ ਹੋਣਾ ਚਾਹੀਦਾ, ਬਸ ਇਹੀ ਦੇਖਦੇ ਆ ਵੀ ਪਬਲਿਕ ਨੂੰ ਨਾ ਸ਼ਾਂਤੀ ਮਿਲਣੀ ਚਾਹੀਦੀ ਹੈ। ਪਹਿਲਾਂ ਹੀ ਉਹੀ ਕੰਮ ਨਹੀਂ ਹੈਗਾ, ਬਾਕੀ ਇਹ ਡੰਡਾ ਦੇਈ ਰੱਖਦੇ ਨੇ, ਇੱਥੋਂ ਤੋਰੋ, ਇੱਥੋਂ ਤੋਰੋ, ਇਹ ਕਰੋ, ਹੈ ਕਿ ਨਹੀਂ, ਹੋਰ ਪਰੇਸ਼ਾਨੀ ਆਈ।
ਬਲਕਿ ਤੁਹਾਡੇ ਕਹਿਣ ਦਾ ਮਤਲਬ ਹੈ ਇੱਕ ਬੰਦੇ ਨੂੰ ਮਿਹਨਤ ਕਰਨ ਤੋਂ ਵੀ ਰੋਕਿਆ ਜਾ ਰਿਹਾ।
ਵੀ ਉਹ ਰੋਕਿਆ ਜਾ ਰਿਹਾ ਜੀ, ਕੋਈ ਕੰਮ ਨਹੀਂ ਕਰਨ ਦਿੰਦੇ ਨੇ, ਕੋਈ ਕੁਛ ਨਹੀਂ ਕਰਨ ਦਿੰਦੇ ਹੈਗੇ, ਬਟ ਟੌਰਚਰ ਕਰਿਆ ਜਾਂਦਾ ਜੀ।
ਸੁਣਿਆ ਤੁਸੀਂ, ਕਹਿੰਦੇ ਆਮ ਆਦਮੀ ਪਾਰਟੀ ਦੇ ਰਾਜ 'ਚ ਨੌਜਵਾਨ ਨੇ ਜਿਹੜੇ ਮਿਹਨਤ ਕਰਕੇ ਕੰਮ ਕਰ ਰਹੇ ਨੇ, ਜਦੋਂ ਕਿ ਨਸ਼ਿਆਂ ਦਾ ਦੌਰ ਹੈ ਵੱਡੇ ਪੱਧਰ ਤੇ ਚੱਲ ਰਿਹਾ, ਕਿ ਸਾਨੂੰ ਜੋ ਪਿਆਜ਼ ਹੈ ਜਾਂ ਹੋਰ ਸਬਜ਼ੀਆਂ ਨੇ ਨਾਭਾ ਸ਼ਹਿਰ 'ਚੋਂ ਖਰੀਦਣ ਤੋਂ ਬਾਅਦ ਹੋਰ ਸ਼ਹਿਰਾਂ 'ਚ ਵੇਚਣ ਤੋਂ ਵੀ ਮਾਰਕੀਟ ਕਮੇਟੀ ਵੱਲੋਂ ਰੋਕਿਆ ਜਾ ਰਿਹਾ। ਆਪਾਂ ਸਿੱਧੇ ਤੌਰ ਤੇ ਇਹ ਗੱਲ ਕਹਿ ਸਕਦੇ ਹਾਂ ਕਿ ਜੇਕਰ ਮਿਹਨਤ ਮਜ਼ਦੂਰੀ ਕਰਕੇ ਕੋਈ ਨੌਜਵਾਨ ਆਪਣਾ ਢਿੱਡ ਭਰਦਾ ਹੈ, ਰੋਟੀ ਖਾਂਦਾ ਹੈ, ਤਾਂ ਉਹਦੇ ਉੱਤੇ ਮਹਿਕਮੇ ਨੇ ਜਿਹੜੇ ਸਕੰਜੇ ਕੱਸ ਰਹੇ ਨੇ। ਜੀਤ ਸਿੰਘ ਨੇ ਥੂਹੀ ਪਿੰਡ ਤੋਂ ਟਿੰਡੇ ਲੈ ਕੇ ਆਏ ਨੇ ਨਾਭਾ ਮੰਡੀ 'ਚ ਵੇਚਣ ਵਾਸਤੇ। ਛੋਟੇ ਕਿਸਾਨ ਨੇ, ਮਿਹਨਤ ਕਰਦੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਗੁਰਮੀਤ ਜੀ, ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ Punjab 'ਚ?
ਇੱਕ ਜੂਨ ਨੂੰ ਜਿਹੜੀਆਂ ਵੋਟਾਂ ਹੋਣ ਜਾ ਰਹੀਆਂ ਨੇ, ਉਹ ਪਾਰਟੀ ਤੋਂ ਉੱਪਰ ਉੱਠ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜੇ ਲੋਕ ਚਾਹੁੰਦੇ ਨੇ, ਉਹਨਾਂ ਨੂੰ ਵੋਟਾਂ ਪਾਉਣਗੇ। ਬਹੁਤ ਉਤਸ਼ਾਹ ਧਰਮਵੀਰ ਗਾਂਧੀ ਦੇ।
ਨਹੀਂ, ਤੁਸੀਂ ਪਾਰਟੀ ਤੋਂ ਉੱਪਰ ਉੱਠ ਕੇ ਵਾਲੀ ਕਿਹੜੀ ਗੱਲ, ਕਿਵੇਂ?
ਹਾਂਜੀ ਹਾਂਜੀ ਜਿਹੜੇ ਬੰਦੇ ਉਹਨਾਂ ਤੋਂ ਦਵਾਈ ਲੈਂਦੇ ਨੇ, ਕੋਈ ਗਰੀਬ ਦਾ ਇਲਾਜ ਕਰਿਆ ਉਹਨੇ ਫ੍ਰੀ, ਬਹੁਤ ਆ ਲੱਗਦਾ ਮੈਨੂੰ ਮਰਦੇ ਬੰਦੇ ਨੂੰ ਬਚਾਇਆ, ਮੇਰੇ ਤੋਂ ਪੈਸਾ ਨਹੀਂ ਲਿਆ ਕੋਈ, ਇਸ ਕਰਕੇ ਜਿਹੜਾ ਉਹ ਲੋਕ ਉਹਦੇ ਨਾਲ ਨੇ।
ਕਿੰਨੇ ਕੁ ਲੋਕ ਤੁਹਾਡੀ ਨਿਗਾਹ 'ਚ ਨੇ ਇਹੋ ਜਿਹੇ ਜਿਨ੍ਹਾਂ ਤੋਂ ਡਾਕਟਰ ਸਾਹਿਬ ਦਵਾਈ ਦਿੰਦੇ ਨੇ, ਪੈਸੇ ਨਹੀਂ ਲੈਂਦੇ ਔਰ ਉਹ ਪਾਰਟੀ ਤੋਂ ਉੱਪਰ ਉੱਠ?
ਬਹੁਤ ਇੱਕ ਮੈਂ ਨਾਭੇ ਜੀ ਦੇਖਿਆ, ਮੁੰਡਾ ਤੁਰ ਕੇ ਆ ਰਿਹਾ ਸੀ ਵਿਚਾਰਾ, ਉਹ ਉਹ ਦੱਸ ਰਿਹਾ ਸੀ, ਕਹਿੰਦਾ ਵੀ ਮੈਂ ਇਹਨਾਂ ਨੇ ਅਹ, ਬਚਾਇਆ ਡਾਕਟਰ ਗਾਂਧੀ ਨੇ, ਮੈਨੂੰ ਅਟੈਕ ਹੋ ਗਿਆ ਸੀਗਾ, ਵੀ ਮੇਰੇ ਨਾਲ ਜਿਹੜਾ ਬੰਦਾ ਸੀ ਸਾਡੇ ਲਵੇ ਪੈਸੇ ਵੀ ਨਹੀਂ ਹੈਗੇ ਸੀ, ਸਾਤੋਂ ਪੈਸੇ ਵੀ ਨਹੀਂ ਲਏ, ਇਸ ਕਰਕੇ ਅਸੀਂ ਵੋਟਾਂ ਇਹਨਾਂ ਨੂੰ ਪਾਵਾਂਗੇ, ਇਹਨਾਂ ਦਾ ਅਸੀਂ ਸਾਰੀ ਉਮਰ ਸਾਥ ਨਹੀਂ ਦੇ ਸਕਦੇ।
ਕਿੰਨਾ ਕੁ ਪ੍ਰਭਾਵ ਲੱਗਦਾ ਤੁਹਾਨੂੰ ਇਸ ਗੱਲ ਦਾ ਵੀ ਆਮ ਜਨਤਾ ਦੇ ਅੰਦਰ ਡਾਕਟਰ ਗਾਂਧੀ ਦਾ?
ਬਹੁਤ ਜ਼ਿਆਦਾ ਕਿਸਾਨ ਯੂਨੀਅਨ ਦੇ ਸਾਡੇ ਸੂਹੀ ਤੋਂ ਦਾਰਾ ਸਿੰਘ ਜੀ ਨੇ, ਉਹ ਪ੍ਰਧਾਨ ਨੇ ਕਿਸਾਨ ਯੂਨੀਅਨ ਦੇ, ਉਹ ਵੀ ਸਪੈਸ਼ਲ ਤੌਰ ਤੇ ਉਹ ਆਪਣੇ ਘਰੇ ਬੁਲਾ ਕੇ ਸਨਮਾਨ ਕਰਨਗੇ ਧਰਮਵੀਰ ਗਾਂਧੀ ਨੂੰ, ਉਹਨਾਂ ਦੇ ਨਾਲ ਚੱਲਣਗੇ, ਵੋਟਾਂ ਪਾਉਣਗੇ ਵੱਧ ਤੋਂ ਵੱਧ।
ਕਿਸਾਨ ਯੂਨੀਅਨ ਦੇ ਲੋਕ ਵੀ, ਸੁਣਿਆ ਤੁਸੀਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਵੋਟਾਂ ਦੇਣ ਦੀ ਗੱਲ ਹੈ ਜਿਹੜੀ ਕੀਤੀ ਜਾ ਰਹੀ ਹੈ, ਜਿਸ ਦਾ ਕਾਰਨ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਵੱਲੋਂ ਆਮ ਗਰੀਬ ਵਿਅਕਤੀਆਂ ਤੋਂ ਇਲਾਜ ਦੇ ਪੈਸੇ ਤੱਕਰ, ਦਵਾਈਆਂ ਦੇ ਪੈਸੇ ਤੱਕਰ ਨੇ ਜਿਹੜੇ ਨਹੀਂ ਲਿੱਤੇ ਜਾਂਦੇ। ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਨੂੰ ਵੋਟ ਦੋਗੇ ਜਾਂ ਕਿਹੜੀ ਪਾਰਟੀ ਤੋਂ ਖੁਸ਼ ਹੋ?
ਹਜੇ ਸਾਨੂੰ ਕੋਈ ਇੰਟਰਸਟ ਜਿਹਾ ਨਹੀਂ ਇੰਨਾ।
ਨਹੀਂ, ਇੰਟਰਸਟ ਕਿਉਂ ਨਹੀਂ? ਆਪਣਾ ਹੱਕ ਹੈ ਵੋਟ ਪਾਉਣਾ, ਪਾਣੀ ਚਾਹੀਦੀ ਹੈ।
ਨਹੀਂ, ਵੈਸੇ ਹੀ ਹੈ ਨਹੀਂ ਇੰਨਾ ਇੰਟਰਸਟ।
ਕਿਹੜੀ ਪਾਰਟੀ ਤੋਂ ਖੁਸ਼ ਹੋ?
ਖੁਸ਼ ਤਾਂ ਕਿਸੇ ਤੋਂ ਵੀ ਨਹੀਂ ਹਜੇ ਤੱਕ। ਜਿਹੜੀ ਕਾਰਨ ਕੀ ਆਈ, ਕੋਈ ਕਰਦੇ ਤਾਂ ਹੈ ਨਹੀਂ ਕੁਛ ਵੀ।
ਕੀ ਗੱਲ, ਕਾਰਨ? ਨਹੀਂ, ਕੀ ਨਹੀਂ ਕਰਦੇ? ਬਦਲਾਅ ਨਹੀਂ ਆਇਆ? ਦੋ ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਹੈ Punjab 'ਚ।
ਮੈਨੂੰ ਤਾਂ ਨਹੀਂ ਲੱਗਿਆ ਕੋਈ ਬਦਲਾਅ ਜੀ।
ਕੀ ਕਾਰਨ ਕੀ ਹੈ, ਕਿਉਂ ਖੁਸ਼ ਨਹੀਂ?
ਸੜਕਾਂ ਤਾਂ ਸਾਰੀਆਂ ਟੁੱਟੀਆਂ ਪਈਆਂ ਨੇ ਜੀ, ਸੜਕਾਂ ਦਾ ਬੁਰਾ ਹਾਲ ਆ।
ਹੋਰ?
ਹੋਰ ਬਸ ਆਹੀ ਸੜਕਾਂ, ਹੋਰ ਸਾਫ਼ ਸਫਾਈ ਦਾ ਬਸ, ਹੋਰ ਕੀ ਹੁੰਦਾ ਜੀ।
ਕਿੱਥੇ ਰਹਿੰਦੇ ਹੋ?
ਸਾਲੂਵਾਲ ਪਿੰਡ ਆ ਜੀ।
ਹੋਰ ਕੋਈ ਪਿੰਡਾਂ 'ਚ ਕੋਈ ਮੁਸ਼ਕਲ ਆ ਰਹੀ ਹੈ ਕੋਈ ਕਿਸਾਨਾਂ ਨੂੰ?
ਦੋ ਸੜਕਾਂ ਆਉਂਦੀਆਂ ਸਾਡੇ ਪਿੰਡ ਤੋਂ, ਇੱਕ ਕੌਲ ਕੰਨੀ ਦੀ ਆਉਂਦੀ ਹੈ, ਇੱਕ ਇੱਧਰ ਦੀ ਆਉਂਦੀ ਹੈ। ਜਾ ਕੇ ਦੇਖ ਲਓ, ਬੁਰਾ ਹਾਲ ਹੈ।
ਅੱਛਾ ਜੀ।
ਰੋਜ਼ ਐਕਸੀਡੈਂਟ ਹੋ ਰਹੇ ਨੇ,
ਉਹਦਾ ਅੱਧੀ ਹੋਈ ਹੋਈ ਹੈ।
ਰੋਜ਼ ਐਕਸੀਡੈਂਟ ਹੋਏ ਪਏ ਨੇ। ਕਦੇ ਕੋਈ ਜਾ ਕੇ ਉੱਥੇ ਵੋਟਾਂ ਲੈਣ ਵੇਲੇ ਗਏ ਸੀਗੇ, ਕੋਈ ਜਾ ਕੇ ਨਹੀਂ ਵੜਿਆ ਕਦੇ ਉੱਥੇ।
ਉਸ ਤੋਂ ਬਾਅਦ ਕੋਈ ਨਹੀਂ ਆਇਆ?
ਨਾ, ਕੋਈ ਨਹੀਂ ਆਇਆ ਹੈਗਾ। ਅਸੀਂ ਬੂਹੇ ਕਹਿੰਦੇ ਕਦੇ ਨਹੀਂ ਗਿਆ ਹੈਗਾ, ਜਾ ਕੇ ਵੀ ਨਹੀਂ ਵੜਿਆ ਉੱਥੇ।
ਨਹੀਂ, ਐਮਐਲਏ ਦੇਵ ਮਾਨ ਕਦੇ ਨਹੀਂ ਗਏ?
ਮੀਂਹ ਪਏ ਤੋਂ ਬਾਅਦ ਤਾਂ ਫਿਰ ਲੰਘੀ ਨਹੀਂ ਜਾਂਦਾ। ਅੱਗੇ ਕਿਤੇ ਸਾਡਾ ਨਹਿਰੀ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ? ਕਿੱਥੋਂ ਮੀਂਹ ਪਏ ਤੋਂ ਬਾਅਦ ਲੰਘਿਆ ਨਹੀਂ ਜਾਂਦਾ?
ਇਹ ਜਿੱਥੇ ਗੱਲ ਕਰਦਾ ਬਾਈ, ਮੈਂ ਕਈ ਵਾਰੀ ਗਿਰਿਆ ਉੱਥੇ, ਅੱਡੇ ਅੱਡੇ ਖਾਂਚੇ ਨੇ ਭੈਣ ਚੋਦ।
ਅੱਛਾ। ਟੈਂਪੂ ਸਬਜ਼ੀ ਦਾ ਭਰ ਕੇ ਪਿੰਡਾਂ 'ਚ ਜਾ ਕੇ ਘਰ ਘਰ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ ਬਜ਼ੁਰਗ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਦੇਖਦੇ ਨੇ। ਬਜ਼ੁਰਗੋ, ਇੱਕ ਦੂਜੇ ਨੂੰ ਵੋਟਾਂ ਹੋਣ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਤੋਂ ਖੁਸ਼ ਹੋ?
ਪਾਰਟੀਆਂ ਤਾਂ ਸਾਰੀਆਂ ਠੀਕ ਹੈ ਨੇ ਜੀ।
ਕਿਹਨੂੰ ਵੋਟ ਦਿਓਗੇ?
ਵੋਟ ਅਜੇ ਕੋਈ ਸਲਾਹ ਨਹੀਂ ਹੈਗੀ।
ਨਹੀਂ, ਕਾਰਨ ਕੀ, ਸਲਾਹ ਕਿਉਂ ਨਹੀਂ ਦਿੱਤੀ?
ਵੈਸੇ ਅਜੇ ਕੋਈ ਰਾਏ ਨਹੀਂ ਕਰੀ।
ਮਿਹਨਤ ਕਰਦੇ ਹੋ, ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ?
ਪਾਰਟੀ ਤਾਂ ਦੇਖੋ ਅੱਗੇ ਸਭ ਦੇਖ ਲਈਆਂ ਜਿੰਨੀਆਂ ਨੇ, ਹੁਣ ਵਾਲੀ ਵੀ ਦੇਖ ਲਈ।
ਨਹੀਂ, ਬਦਲਾਅ ਆਇਆ ਨਹੀਂ?
ਆਇਆ ਹੋਇਆ ਤਾਂ ਕੁਛ ਬਦਲਾਅ ਤਾਂ ਬਹੁਤ ਜ਼ਿਆਦਾ ਆ ਗਿਆ। ਤਾਂ ਖੈਰ ਦੇਖੋ, ਜਿਹੜੀ ਗੱਲ ਹੈਗੀ ਹੈਗੀ, ਸਰਕਾਰ ਨੇ ਵਧੀਆ ਕੰਮ ਕਰਦੀ ਹੈ, ਇਹ ਵੀ ਕੋਈ ਮਾੜੀ ਨਹੀਂ ਕਹਿ ਸਕਦੇ ਅਸੀਂ, ਕਿ ਨੌਕਰੀਆਂ ਵਾਲਿਆਂ ਨੂੰ ਬਹੁਤ ਨੌਕਰੀਆਂ ਮਿਲ ਗਈਆਂ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਸਾਨੂੰ ਸੱਤ ਅੱਠ ਸਾਲ ਹੋ ਗਏ।
ਇਹ ਫਿਰ ਪਿੰਡਾਂ 'ਚ ਜਾ ਕੇ ਵੇਚਦੇ ਹੋ ਸਬਜ਼ੀ?
ਹਾਂ, ਪਿੰਡਾਂ 'ਚ ਘਰ ਘਰ ਜਾਂਦੇ ਹਾਂ।
ਫਿਰ ਕਿਹਨੂੰ ਮਨ ਨਹੀਂ ਬਣਾਇਆ ਕਿਸੇ ਨੂੰ ਵੋਟ ਪਾਉਣ ਦਾ?
ਮਨ ਅਜੇ ਕੋਈ ਨਹੀਂ ਬਣਾਇਆ, ਬਣ ਜੂਗਾ।
ਆ ਬੀਬੀਆਂ ਭੈਣਾਂ ਨੇ ਮਜ਼ਦੂਰੀ ਕਰਦੀਆਂ ਨੇ, ਤੁਹਾਡੇ ਸਾਹਮਣੇ ਦੇਖੋ ਸਬਜ਼ੀ ਚੁੱਕ ਕੇ ਦਿੱਤੀ ਆ ਇਹਨਾਂ ਨੇ। ਕਰਦੇ ਆ, ਕਿਵੇਂ ਦੇਖਦੇ ਨੇ, ਵੋਟਾਂ ਹੁਣ ਜਾ ਰਹੀਆਂ ਨੇ, ਬੀਬੀ ਕਿਹਨੂੰ ਵੋਟ ਪਾਓਗੇ?
ਅੱਛਾ ਜੀ, ਤੱਕੜੀ।
ਤੱਕੜੀ ਨੂੰ ਪਾਓਗੇ?
ਹਾਂਜੀ।
ਤੇ ਕੌਣ ਆ ਤੱਕੜੀ ਵੱਲੋਂ ਖੜਾ, ਪਤਾ ਹੈ?
ਨੌ ਦਾ ਨਹੀਂ ਪਤਾ।
ਅੱਛਾ।
ਹਾਂਜੀ, ਨੌ ਦਾ ਨਹੀਂ।
ਤੱਕੜੀ ਨੇ ਕੋਈ ਫਾਇਦਾ ਕਰਿਆ ਆਪਣਾ?
ਜੋ ਦੁਨੀਆ ਕਰ ਰਹੀ ਹੈ ਉਹਨਾਂ ਦੇ ਨਾਲ ਹੀ ਆਪਾਂ ਵੀ।
ਅੱਛਾ। ਸੁਣਿਆ ਤੁਸੀਂ, ਮਾਤਾ ਕਹਿੰਦੀ ਤੱਕੜੀ ਨੂੰ ਵੋਟ ਪਾਵਾਂਗੇ, ਭਾਵੇਂ ਕੈਂਡੀਡੇਟ ਬਾਰੇ ਜਾਂ ਹੋਰ ਕਿਸੇ ਗੱਲਬਾਤ ਤੋਂ ਜਾਣੂ ਨਹੀਂ ਹੈਗੇ, ਪਰ ਸਿੱਧੇ ਤੌਰ ਤੇ ਜਵਾਬ ਦਿੱਤਾ ਕਿ ਤੱਕੜੀ ਨੂੰ ਵੋਟ ਹੈ ਜਿਹੜੀ ਪਾਵਾਂਗੇ।